ਅੱਜ Apaarid ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਇਹ Apaarid ਉਹਨਾਂ ਬੱਚਿਆਂ ਦੀ ਬਣਦੀ ਹੈਗੀ ਆ ਜਿਹੜੇ ਸਟੱਡੀ ਕਰ ਰਹੇ ਆ ਜਾਂ ਅੱਗੇ ਕਰਨਗੇ। ਅਤੇ Apaarid ਬਾਰੇ ਜਾਣਕਾਰੀ ਪੂਰੀ ਦੇਵਾਂਗੇ। ਅਤੇ ਕਾਫੀ ਜਿਹੜੇ ਭਰਾਵਾਂ ਦੇ ਮੈਸੇਜ ਵੀ ਆਉਂਦੇ ਆ, ਫੇਸਬੁੱਕ 'ਤੇ ਰੀਲਾਂ ਵਗੈਰਾ ਵੀ ਪੈ ਰਹੀਆਂ ਨੇ ਵੀ ਇਸ ਨੂੰ ਨਾ ਬਣਾਇਆ ਜਾਵੇ, ਇਹਦੇ ਨਾਲ ਆਪਣਾ ਡਾਟਾ ਜਿਹੜਾ ਲੀਕ ਹੋਵੇਗਾ। ਦੇਖੋ, ਵੈਸੇ ਤਾਂ ਹਰ ਇੱਕ ਬੰਦੇ ਦਾ ਆਧਾਰ ਕਾਰਡ ਸਰਕਾਰ ਦੇ ਕੋਲ ਹੈਗਾ, ਜੋ ਚਾਹੇ ਸਰਕਾਰ ਆਪਣੇ ਨਾਲ ਕਰ ਸਕਦੀ ਹੈ। ਅਤੇ ਇਸ Apaarid ਦਾ ਆਪਣੇ ਬੱਚਿਆਂ ਦਾ ਕੀ ਬੈਨੀਫਿਟ ਹੈਗਾ, ਕਿਉਂਕਿ ਇਸ Apaarid ਦੇ ਨਾਲ ਜਿਹੜੇ ਆਪਾਂ ਥੱਬਾ ਡਾਕੂਮੈਂਟਾਂ ਦਾ ਜਿਹੜਾ ਚੱਕਦੇ ਸੀਗੇ, ਉਹਨਾਂ ਨੂੰ ਚੱਕਣ ਦੀ ਜਿਹੜੀ ਲੋੜ ਨਹੀਂ ਹੈਗੀ। ਦੇਖੋ, ਜਿਹੜੇ ਤਾਂ ਸਟੱਡੀ ਹੁਣ ਪੂਰੀ ਕਰ ਗਏ, ਉਹਨਾਂ ਨੂੰ ਤਾਂ ਦੇਖੋ ਕੋਈ ਬੈਨੀਫਿਟ ਨਹੀਂ ਹੈਗਾ, ਚਾਹੇ ਕੋਈ ਬੱਚਾ ਫਸਟ ਦੇ ਵਿੱਚ ਪੜ੍ਹਦਾ, ਚਾਹੇ ਕੋਈ ਸੈਕਿੰਡ ਦੇ ਵਿੱਚ ਪੜ੍ਹਦਾ ਹੈ ਨਾ, ਚਾਹੇ ਕੋਈ ਚੌਥੀ ਪੰਜਵੀਂ ਦੇ ਵਿੱਚ ਪੜ੍ਹਦਾ ਹੈਗਾ। ਅਤੇ ਉਹਨਾਂ ਦੇ ਲਈ Apaarid ਦਾ ਫਾਇਦਾ ਇਹ ਹੈ ਵੀ ਨਰਸਰੀ ਕਲਾਸ ਤੋਂ ਲੈ ਕੇ ਪਲੱਸ 2 ਤੱਕ, BA ਤੱਕ, ਅੱਗੇ ਜਿਹੜਾ ਕੋਈ MBA ਕਰਦਾ, ਕੋਈ BCA ਕਰਦਾ ਹੈ ਨਾ, ਕੋਈ MSc ਕਰਦਾ, ਕੋਈ BSc ਕਰਦਾ, ਕੋਈ ਕਮਰਸ ਕਰਦਾ, ਕੋਈ ਡਿਪਲੋਮਾ ਕਰਦਾ ਹੈਗਾ। ਇਹ ਤੁਹਾਡੀਆਂ ਸਾਰੀਆਂ ਡਿਗਰੀਆਂ ਜਿਹੜੀਆਂ ਇਸ Apaarid ਦੇ ਵਿੱਚ ਜਿਹੜੀਆਂ ਅਪਲੋਡ ਹੋ ਜਾਣਗੀਆਂ। ਜਿੱਥੇ ਤੁਸੀਂ ਕਿਤੇ ਇੰਟਰਵਿਊ ਦੇਣ ਜਾਣਾ ਹੈਗਾ ਜਾਂ ਤੁਸੀਂ ਨੇ ਕੋਈ ਪੋਸਟ ਭਰਨੀ ਹੈਗੀ ਆ, ਤਾਂ ਤੁਸੀਂ ਇਹ 12 ਅੰਕਾਂ ਦਾ ਜਿਹੜਾ Apaarid ਬਣਾਈ ਹੋਊਗੀ, ਇਹਦੇ ਵਿੱਚ ਤੁਹਾਡਾ ਜਿਹੜਾ ਡਾਟਾ ਦਰਜ ਹੋਵੇਗਾ। ਇੱਕ ਤਾਂ ਜਦੋਂ ਕਿਤੇ ਤੁਸੀਂ ਨੇ ਪੋਸਟ ਭਰਨੀ ਹੈ, ਇਸ Apaarid ਨੂੰ ਦੇ ਦਿਓ, ਅਗਲਾ ਤੁਹਾਡੇ ਸਾਰੇ ਡਾਕੂਮੈਂਟ ਅਪਲੋਡ ਕਰ ਦੂਗਾ ਅਤੇ ਤੁਹਾਡੀ ਪੋਸਟ ਭਰੀ ਜਾਊਗੀ। ਦੂਸਰਾ ਫਾਇਦਾ ਇਹਦੇ ਨਾਲ ਇਹ ਹੈ ਵੀ ਜਿਹੜੇ ਬੱਚੇ ਦੇਖੋ ਸਹੀ ਪੜ੍ਹਾਈ ਕਰਦੇ ਆ ਹੈ ਨਾ, ਇੱਕ ਬੱਚਾ MSc ਸਹੀ ਕਰਦਾ ਹੈ ਨਾ, ਪੂਰੀ ਮਿਹਨਤ ਲਾ ਕੇ ਪੜ੍ਹਾਈ ਕਰਦਾ, ਦੂਸਰੀ ਸਾਈਡ 'ਤੇ ਕੋਈ ਹੋਰ ਬੱਚਾ ਉਸ ਡਿਗਰੀ ਨੂੰ ਸਕੈਨ ਕਰਵਾ ਲੈਂਦਾ, ਨੌਕਰੀ ਉਹ ਪਹਿਲਾਂ ਲੈ ਜਾਂਦਾ। ਇਹਦੇ ਵਿੱਚ ਜਿਹੜੇ ਬੱਚੇ ਦੇਖੇ ਸਹੀ ਪੜ੍ਹਾਈ ਕਰਦੇ ਹੈ ਨਾ, ਸਹੀ ਡਾਕੂਮੈਂਟ ਇਹਦੇ ਵਿੱਚ ਓਰੀਜਨਲ ਡਾਕੂਮੈਂਟ ਚੜ੍ਹਨਗੇ, ਕੋਈ ਤੁਹਾਡਾ ਡਾਕੂਮੈਂਟ ਜਿਹੜਾ ਗੁੰਮਿਆ ਨਹੀਂ ਜਾਵੇਗਾ। ਕਈ ਵਾਰ ਗੁੰਮ ਜਾਂਦਾ, ਫਿਰ ਆਪਾਂ ਜੇ ਕੋਈ PSB ਤੋਂ ਕਰਦਾ, ਆਪਣਾ ਚੰਡੀਗੜ੍ਹ ਤੋਂ ਕਢਾ ਕੇ ਲਿਆਉਂਦਾ, ਕੋਈ ਜਿਹੜਾ ਦਿੱਲੀ ਬੋਰਡ ਤੋਂ ਕਰਦਾ, ਦਿੱਲੀ ਬੋਰਡ ਤੋਂ ਕਢਵਾ ਕੇ ਲਿਆਉਂਦਾ, ਡਾਕੂਮੈਂਟ ਗੁੰਮ ਜਾਂਦੇ। ਇੱਕ ਤਾਂ ਇਹਦੇ ਨਾਲ ਤੁਹਾਡੇ ਡਾਕੂਮੈਂਟ ਨਹੀਂ ਗੁੰਮਣਗੇ। ਦੂਸਰੀ ਗੱਲ, ਜਿਹੜੇ ਨਕਲੀ ਡਿਗਰੀਆਂ ਲੈ ਕੇ ਨੌਕਰੀ ਲੈਂਦੇ ਆ, ਉਹਨਾਂ ਦਾ ਜਿਹੜਾ ਪਰਦਾ ਜਿਹੜਾ ਸਾਫ਼ ਹੋ ਜਾਏਗਾ, ਕਿਉਂਕਿ ਇੱਥੇ Apaarid ਉਹਦੀ ਬਣੂਗੀ ਜਿਹੜਾ ਬੱਚਾ ਦੇਖੋ ਸਹੀ ਪੜ੍ਹਾਈ ਕਰੂਗਾ। ਮੈਂ ਤਾਂ ਕਹਿਣਾ ਵੀ ਮੈਂ ਆਪਦੇ ਜੇ ਬੱਚਿਆਂ ਨੂੰ ਅੱਗੇ ਹੁਣ ਪੜ੍ਹਾਵਾਂਗਾ ਤਾਂ ਮੈਂ Apaarid ਜ਼ਰੂਰ ਬਣਾਵਾਂਗਾ, ਕਿਉਂਕਿ ਮੈਂ ਸਭ ਨੂੰ ਬੇਨਤੀ ਹੀ ਕਰਦਾ ਵੀ ਆਪੋ ਆਪਣੇ ਬੱਚਿਆਂ ਦੀ Apaarid ਤੁਸੀਂ ਜ਼ਰੂਰ ਬਣਾਓ। ਇਹਦੇ ਨਾਲ ਤੁਹਾਡੇ ਬੱਚਿਆਂ ਦੀ ਪੜ੍ਹਾਈ ਹੈ ਜਿਹੜੀ ਸੇਫ ਰਹੇਗੀ, ਕੋਈ ਡਾਕੂਮੈਂਟ ਨਹੀਂ ਗੁੰਮੇਗਾ, ਕੋਈ ਡਾਕੂਮੈਂਟ ਸਾਂਭਣ ਦੀ ਲੋੜ ਨਹੀਂ। ਇਹਦੇ ਨਾਲ ਆਧਾਰ ਕਾਰਡ ਲੱਗੇ ਆ। ਬਾਕੀ ਜਿਹੜੇ ਤੁਹਾਡੇ ਇੰਟਰਨੈਟ ਕੈਫੇ ਹੈਗੇ ਆ, ਉਹਨਾਂ ਕੋਲ ਜਾ ਕੇ ਤੁਸੀਂ Apaarid ਆਪਦੀ ਬੱਚਿਆਂ ਦੀ ਜਿਹੜੀ ਜ਼ਰੂਰ ਬਣਾਓ। ਇਹਦੇ ਨਾਲ ਤੁਹਾਡੇ ਬੱਚਿਆਂ ਦੀਆਂ ਅਸਲੀ ਡਿਗਰੀਆਂ Apaarid ਦੇ ਵਿੱਚ ਹੋਣਗੀਆਂ। ਜਿਹੜੇ ਹੁਣ ਨਕਲੀ ਡਿਗਰੀਆਂ ਲੈ ਕੇ ਨੌਕਰੀ ਲੈਂਦੇ ਆ, ਉਹਨਾਂ ਦਾ ਜਿਹੜਾ ਝੰਜਟ ਖਤਮ ਹੋਵੇਗਾ, ਉਹਨਾਂ ਦਾ ਪਰਦਾ ਜਿਹੜਾ ਸਾਫ਼ ਹੋ ਗਿਆ। ਇਹ ਬਹੁਤ ਹੀ ਵਧੀਆ, ਜਿਹੜੇ ਬੱਚੇ ਸਹੀ ਪੜ੍ਹਾਈ ਕਰਦੇ ਆ ਉਹਨਾਂ ਦੇ ਲਈ Apaarid ਬਹੁਤ ਵਧੀਆ ਚੀਜ਼ ਹੈਗੀ ਆ। ਇਹ ਕਾਫੀ ਸੋਸ਼ਲ ਮੀਡੀਆ ਵਾਲੇ ਵਿਦਵਾਨ ਕਹੀ ਜਾਂਦੇ ਆ ਬੱਚਿਆਂ ਨੂੰ Apaarid ਨਾ ਬਣਾਓ, ਤੁਹਾਡੇ ਬੱਚਿਆਂ ਦੇ ਡਾਕੂਮੈਂਟ ਚੋਰੀ ਹੋ ਜਾਣਗੇ। ਇਹਦੇ ਨਾਲ ਕੁਛ ਨਹੀਂ ਹੋਣਾ, ਬੇਝਿਜਕ ਹੋ ਕੇ ਬਣਾ।